ਸੜਕ ਬਚਾਉਣੀ ਬਸ ਅਸੀਂ ਤੇ ਸਾਡੀ ਵੱਲੋਂ ਲੈ ਜਾਣ ਜਿੱਥੇ ਮਰਜ਼ੀ ਪਰ। ਹਾਂਜੀ, ਹਾਂਜੀ, ਦੱਸੋ।
ਇਹ ਅੱਜ ਤੁਸੀਂ ਕਿਹਦੇ ਸਬੰਧ ਵਿੱਚ ਤੁਸੀਂ ਮਤਲਬ ਕਿ ਜਿਹੜਾ ਪ੍ਰਦਰਸ਼ਨ ਕਰ ਰਹੇ ਹੋ ਜਾਂ ਕੀ ਸਮੱਸਿਆ ਤੁਹਾਡੀ?
ਆਹ ਮਿੱਟੀ ਪੁੱਟ ਰਹੇ ਆ ਤੇ ਸਾਡੀ ਮੇਨ ਰੋਡ ਆ ਕਲਾਨੌਰ ਤੋਂ ਕੋਟਲੀ ਸੂਰਤ ਮੱਲੀਆਂ। ਇਹਨਾਂ ਨੇ ਸੜਕ ਸਾਡੀ ਤੋੜ ਦਿੱਤੀ ਮਿੱਟੀ ਚੁੱਕ ਕੇ। ਉੱਥੇ ਐਕਸੀਡੈਂਟ ਹੋਣ ਦਾ ਵੀ ਬੜਾ ਖਤਰਾ, ਅੱਗੇ ਬੜੇ ਐਕਸੀਡੈਂਟ ਹੁੰਦੇ ਆ, ਹੁਣ ਵੀ ਉੱਥੇ ਨਾ ਬੜੇ ਐਕਸੀਡੈਂਟ ਹੋਣ ਦਾ ਖਤਰਾ ਤੇ ਇਹਨਾਂ ਨੂੰ ਕਿਰਪਾ ਕਰਕੇ ਰੋਕਣ ਵਾਸਤੇ ਅਸੀਂ ਇੱਥੇ ਆਏ, ਸਾਰੇ ਇਕੱਠੇ ਹੋਏ। ਨਾ ਰਾਤ ਰਾਤ ਦਾ ਤੇ ਤੋੜ ਦੇ ਸਾਰਾ।
ਤੇ ਧੋ ਲਈਏ ਨਾ, ਲੁੱਕ ਚੈੱਕ ਕਰੀਏ ਇਹਦੀ।
ਇਹ ਕਿੰਨੀ ਮਹਿੰਗੀ ਪਤਾ ਈ ਆ ਕੀ ਰੇਟ ਆ ਬਜਰੀ ਦਾ? ਇੰਨੀ ਕਿੰਨੇ ਦੀ ਆ? ਕਿਲੋਆਂ ਨਾਲ ਤੋਲ ਤੋਲ।
ਹਾਂਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਭਾਜੀ, ਇਹ ਨਾ ਹੈਗੀ ਆ ਅਰਲੀ ਭੰਨ ਤੋਂ ਭੁੱਲਰ ਠਵਾਲਾ ਨੂੰ ਜਿਹੜਾ ਰੋਡ ਜਾਂਦਾ, ਇਹ ਉਹ ਰੋਡ ਆ, ਇਹ ਸਾਹਮਣੇ ਤੁਸੀਂ ਵੇਂਹਦੇ ਹੋ। ਇੱਥੇ ਇਹ ਮੇਨ ਰੋਡ ਆ, ਹੈਵੇ ਕਲਾਨੌਰ ਤੋਂ ਕੋਟਲੀ ਨੂੰ ਜਾਂਦਾ, ਅਗਾੜੀ ਫਤਿਹਗੜ੍ਹ ਅੰਮ੍ਰਿਤਸਰ ਨੂੰ ਚਲ ਜਾਂਦਾ। ਇੱਥੇ ਚੌਂਕ ਦੇ ਵਿੱਚ ਨਾ ਇਹ ਮਾਈਨਿੰਗ ਕਰਨ ਡਏ ਨੇ ਸੜਕ ਵਾਲੇ। ਇਹਦੇ ਵਿੱਚ ਇਹ ਵੇਖੋ, ਆਹ ਵਿਖਾਓ, ਸੜਕ ਜਿਹੜੀ ਆ ਸਾਰੀ, ਮਤਲਬ ਚੌਂਕ ਜਿਹੜਾ ਉਹ ਟੁੱਟ ਗਿਆ ਵਾ ਤੇ ਇਹਨਾਂ ਨੇ ਰਾਤ ਕੀਤੀ ਆ। ਤੇ ਮਿਹਰਬਾਨੀ ਕਰਕੇ ਸਾਡੀ ਇੱਕ ਬੇਨਤੀ ਆ ਵੀ ਇਸ ਚੌਂਕ ਦੇ ਵਿੱਚ ਅੱਗੇ ਜਿਹੜੇ ਆ ਉਹ ਐਕਸੀਡੈਂਟ ਬੜੇ ਹੁੰਦੇ ਨੇ ਤੇ ਇਹ ਚੌਂਕ ਦੇ ਵਿੱਚੋਂ ਦੀ ਜਿਹੜਾ ਉਹ ਨਾ ਲੰਘਾਈ ਜਾਵੇ। ਆਪਣਾ ਪਿੰਡ ਭੁੱਲਰ ਠਵਾਲ ਇਹਨਾਂ ਦਾ ਪੈਂਦਾ ਵਾ, ਉਧਰ ਨੂੰ ਜਿਹੜੀ ਆ ਇਹ ਜਿਹੜੀ ਆ ਆਵਾਜਾਈ ਕਰਨ। ਤੇ ਸਾਡੀ ਇੱਕੋ ਹੀ ਬੇਨਤੀ ਹੈ ਬਸ ਵੀ ਇਹ ਚੌਂਕ ਜਿਹੜਾ ਵਾ ਇਹਨੂੰ ਜਿਹੜਾ ਉਹ ਬਚਾਇਆ ਜਾਵੇ। ਕਿਉਂ ਜਿਹੜੀ ਰਾਤ ਹੁੰਦੀ ਆ, ਰਾਤ ਦਾ ਇਹੋ ਹੀ ਮਤਲਬ ਆ ਵੀ 2 ਨੰਬਰ ਦੇ ਵਿੱਚ, ਸਾਡੇ ਵੱਲੋਂ 2 ਨੰਬਰ 'ਚ ਹੋਵੇ, 1 ਨੰਬਰ 'ਚ ਹੋਵੇ, ਸਾਨੂੰ ਮਤਲਬ ਕੋਈ ਨਹੀਂ। ਅਸੀਂ ਇਹ ਜਿਹੜਾ ਚੌਂਕ ਵਾ, ਇਹ ਚੌਂਕ ਨੂੰ ਬਚਾਉਣ ਮਾਰਿਆਂ। ਇਹ ਤੁਸੀਂ ਵੇਂਹਦੇ ਹੋ, ਇਹ ਗੱਡੀ ਆਉਣ ਡਈ ਆ, ਕਿੱਦਾਂ ਕਿਸ ਹਿਸਾਬ ਨਾਲ ਇਹ ਜਾਣ ਡਏ ਨੇ। ਸਾਡੇ ਪਿੰਡ ਦੇ ਸਰਪੰਚ ਨੇ, ਮੌਜੂਦਾ ਸਰਪੰਚ ਵਾ, ਇਹ ਸਾਬਕਾ ਸਰਪੰਚ ਨੇ ਦੋ। ਤੇ ਇਹ ਕਰਕੇ ਸਾਡੀ ਇੱਕ ਇਹੋ ਹੀ ਬੇਨਤੀ ਆ ਵੀ ਇਹ ਜਿਹੜੀ ਆ ਇਹਨੂੰ ਜਿਹੜਾ ਵਾ ਉਹ ਇੱਧਰ ਨੂੰ ਬੰਦ ਕੀਤਾ ਜਾਵੇ। ਤੇ ਬਹੁਤ ਬਹੁਤ ਧੰਨਵਾਦ ਜੀ।